ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1167 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1168 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਬਸੰਤ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ ਦੋ ਤੁਕੇ। ਰਾਗ ਬਸੰਤ ਘਰ ਪਹਿਲੇ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਾਰ ਬੰਦਾਂ ਵਾਲੀ ਅਤੇ ਦੋ ਤੁਕੀ ਬਾਣੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ, ਜੋ ਸਭ ਵਿੱਚ ਵਿਆਪਕ ਹੈ, ਭੈ ਤੋਂ ਰਹਿਤ ਹੈ, ਵੈਰ ਰਹਿਤ ਹੈ, ਜਿਸ ਦਾ ਸਰੂਪ ਕਾਲ ਤੋਂ ਪਰੇ ਹੈ, ਭਾਵ ਜਿਸ ਦਾ ਸਰੀਰ ਨਾਸ ਰਹਿਤ ਹੈ ਅਤੇ ਜੋ ਜੂਨਾਂ ਵਿੱਚ ਨਹੀਂ ਆਉਂਦਾ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ ਅਤੇ ਜੋ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਮਾਹਾ ਮਾਹ ਮੁਬਾਰਖੀ ਚੜ੍ਹਿਆ ਸਦਾ ਬਸੰਤ। ਹੇ ਮਨ, ਜੇ ਤੂੰ ਹਉਮੈ ਵਾਲੀ ਬਿਰਤੀ ਭੁਲਾ ਦੇਵੇਂ ਤਾਂ ਤੇਰੇ ਅੰਦਰ ਵੱਡੀਆਂ ਵੱਡੀਆਂ ਵਧਾਈਆਂ ਬਣ ਜਾਣ, ਤੇਰੇ ਅੰਦਰ ਸਦਾ ਚੜ੍ਹਦੀ ਕਲਾ ਟਿਕੀ ਰਹੇ, ਕਿਉਂਕਿ ਤੇਰੇ ਅੰਦਰ ਸਦਾ ਖਿੜੇ ਰਹਿਣ ਵਾਲਾ ਪਰਮਾਤਮਾ ਪ੍ਰਗਟ ਹੋ ਪਏ। ਪਰਫੜ ਚਿੱਤ ਸਮਾਲ ਸੋਏ ਸਦਾ ਸਦਾ ਗੋਬਿੰਦ। ਹੇ ਮੇਰੇ ਚਿੱਤ, ਸ੍ਰਿਸ਼ਟੀ ਦੀ ਸਾਰ ਲੈਣ ਵਾਲੇ ਪ੍ਰਭੂ ਨੂੰ ਤੂੰ ਸਦਾ ਆਪਣੇ ਅੰਦਰ ਸਾਂਭ ਕੇ ਰੱਖ ਤੇ ਇਸ ਦੀ ਬਰਕਤ ਨਾਲ ਖਿੜਿਆ ਰਹੋ। ਭੋਲਿਆ ਹਉਮੈ ਸੁਰਤ ਵਿਸਾਰ। ਹੇ ਕਮਲੇ ਮਨ, ਮੈਂ ਮੈਂ ਕਰਨ ਵਾਲੀ ਬਿਰਤੀ ਭੁਲਾ ਦੇ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਥਾਏ, ਕਿਉਂਕਿ ਜਿੱਥੇ ਹਉਮੈ ਹੁੰਦੀ ਹੈ ਉੱਥੇ ਨਾਮ ਨਹੀਂ ਵਸਦਾ। ਹਉਮੈ ਮਾਰ ਵਿਚਾਰ ਮਨ, ਗੁਣ ਵਿੱਚ ਗੁਣ ਲੈ ਸਾਰ। ਰਹਾਉ। ਹੇ ਮਨ, ਹੋਸ਼ ਕਰ, ਹਉਮੈ ਨੂੰ ਆਪਣੇ ਅੰਦਰੋਂ ਮੁਕਾ ਦੇ। ਹਉਮੈ ਨੂੰ ਮੁਕਾਉਣ ਵਾਲਾ ਇਹ ਸਭ ਤੋਂ ਸ੍ਰੇਸ਼ਟ ਗੁਣ ਆਪਣੇ ਅੰਦਰ ਸੰਭਾਲ ਲੈ। ਰਹਾਉ। ਕਰਮ ਪੇੜ ਸਾਖਾ ਹਰੀ, ਧਰਮ ਫੁੱਲ ਫਲ ਗਿਆਨ।
ਹੇ ਮਨ, ਜੇ ਤੂੰ ਹਉਮੈ ਭੁਲਾਉਣ ਵਾਲੇ ਰੋਜ਼ਾਨਾ ਕੰਮ ਕਰਨ ਲੱਗ ਪਏ, ਇਹ ਤੇਰੇ ਅੰਦਰ ਇੱਕ ਐਸਾ ਰੁੱਖ ਉੱਗ ਪਏਗਾ ਜਿਸ ਨੂੰ ਹਰੀ ਨਾਮ ਸਿਮਰਨ ਦੀਆਂ ਟਹਿਣੀਆਂ ਫੁੱਟਣਗੀਆਂ, ਜਿਸ ਨੂੰ ਧਾਰਮਿਕ ਜੀਵਨ ਫੁੱਲ ਲੱਗੇਗਾ ਤੇ ਪ੍ਰਭੂ ਨਾਲ ਡੂੰਘੀ ਜਾਣ ਪਛਾਣ ਫਲ ਲੱਗੇਗਾ। ਪਤ ਪ੍ਰਾਪਤ ਛਾਵ ਘਣੀ ਚੂਕਾ ਮਨ ਅਭਿਮਾਨ। ਪਰਮਾਤਮਾ ਦੀ ਪ੍ਰਾਪਤੀ ਉਸ ਰੁੱਖ ਦੇ ਪੱਤਰ ਹੋਣਗੇ ਤੇ ਨਿਰਮਾਣਤਾ ਉਸ ਰੁੱਖ ਦੀ ਸੰਘਣੀ ਛਾਂ ਹੋਵੇਗੀ। ਅੱਖੀ ਕੁਦਰਤ ਕੰਨੀ ਬਾਣੀ, ਮੁਖ ਆਖਣ ਸਚ ਨਾਮ। ਜਿਹੜਾ ਵੀ ਮਨੁੱਖ ਹਉਮੈ ਨੂੰ ਭੁਲਾਉਣ ਵਾਲੇ ਰੋਜ਼ਾਨਾ ਕੰਮ ਕਰੇਗਾ, ਉਸ ਨੂੰ ਕੁਦਰਤ ਵਿੱਚ ਵਸਦਾ ਰੱਬ ਆਪਣੀ ਅੱਖੀਂ ਦਿਸੇਗਾ। ਉਸਦੇ ਕੰਨਾਂ ਵਿੱਚ ਪ੍ਰਭੂ ਦੀ ਸਿਫਤ ਸਲਾਹ ਵਸੇਗੀ। ਉਸਦੇ ਮੂੰਹ ਵਿੱਚ ਸਦਾ ਥਿਰ ਰਹਿਣ ਵਾਲਾ ਪ੍ਰਭੂ ਨਾਮ ਹੀ ਬੋਲ ਹੋਵੇਗਾ। ਪਤ ਕਾ ਧਨ ਪੂਰਾ ਹੋਵਾ ਲਾਗਾ ਸਹਿਜ ਧਿਆਨ। ਉਸ ਨੂੰ ਲੋਕ ਪਰਲੋਕ ਦੀ ਇੱਜ਼ਤ ਦਾ ਸੰਪੂਰਨ ਧਨ ਮਿਲ ਜਾਏਗਾ। ਅਡੋਲਤਾ ਵਿੱਚ ਸਦਾ ਉਹਦੀ ਸੁਰਤ ਟਿਕੀ ਰਹੇਗੀ। ਮਹਾ ਰੁੱਤੀ ਆਵਣਾ ਵੇਖੋ ਕਰਮ ਕਮਾਏ। ਹਉਮੈ ਨੂੰ ਵਿਸਾਰਨ ਵਾਲੇ ਕੰਮ ਕਰਕੇ ਵੇਖ ਲਵੋ। ਇਹ ਦੁਨੀਆ ਵਾਲੀਆਂ ਰੁੱਤਾਂ ਤੇ ਮਹੀਨੇ ਤਾਂ ਸਦਾ ਆਉਣ ਜਾਣ ਵਾਲੇ ਹਨ, ਪਰ ਉਹ ਸਦਾ ਦੇ ਖੇੜੇ ਵਾਲੀ ਆਤਮਿਕ ਅਵਸਥਾ ਵਾਲੀ ਰੁੱਤ ਕਦੇ ਲੋਪ ਨਹੀਂ ਹੋਵੇਗੀ, ਜਦੋਂ ਆਪਾਂ ਮਨ ਵਿੱਚੋਂ ਹਉਮੈ ਦਾ ਤਿਆਗ ਕਰਾਂਗੇ। ਨਾਨਕ ਹਰੇ ਨ ਸੂਕਹੀ ਜੇ ਗੁਰਮੁਖ ਰਹੇ ਸਮਾਏ। ਹੇ ਨਾਨਕ, ਜਿਹੜੇ ਬੰਦੇ ਗੁਰੂ ਦੇ ਦੱਸੇ ਰਸਤੇ ਤੁਰ ਕੇ ਪ੍ਰਭੂ ਯਾਦ ਵਿੱਚ ਟਿਕੇ ਰਹਿੰਦੇ ਹਨ, ਉਹਨਾਂ ਦੀ ਆਤਮਾ ਸਦਾ ਖਿੜੀ ਰਹਿੰਦੀ ਹੈ ਤੇ ਉਹ ਖੇੜਾ ਕਦੇ ਸੁੱਕਦਾ ਨਹੀਂ। ਮਹੱਲਾ ਪਹਿਲਾ। ਬਸੰਤ ਰੁੱਤ ਆਈਲੇ ਸਰਸ ਬਸੰਤ ਮਾਹੇ। ਹੇ ਪ੍ਰਭੂ, ਉਹਨਾਂ ਮਨੁੱਖਾਂ ਵਾਸਤੇ ਇਹ ਮਨੁੱਖਾ ਜਨਮ ਮਾਨੋ ਬਸੰਤ ਦੀ ਰੁੱਤ ਆਈ ਹੋਈ ਹੈ। ਉਹ ਮਨੁੱਖਾ ਜਨਮ ਵਾਲੀ ਇਸ ਰੁੱਤ ਵਿੱਚ ਸਦਾ ਖਿੜੇ ਰਹਿੰਦੇ ਹਨ। ਰੰਗ ਰਾਤੇ ਰਵਹਿ ਸੇ ਤੇਰੇ ਚਾਏ। ਜਿਹੜੇ ਬੰਦੇ ਤੇਰੇ ਪਿਆਰ ਰੰਗ ਵਿੱਚ ਰੰਗੇ ਜਾਂਦੇ ਹਨ, ਜਿਹੜੇ ਤੈਨੂੰ ਸਿਮਰਦੇ ਹਨ, ਉਹ ਤੇਰੇ ਮਿਲਾਪ ਦੀ ਖੁਸ਼ੀ ਵਿੱਚ ਹਮੇਸ਼ਾ ਰਹਿੰਦੇ ਹਨ। ਤੇਰੇ ਮਿਲਾਪ ਦੀ ਖੁਸ਼ੀ ਉਹਨਾਂ ਨੂੰ ਮਿਲੀ ਰਹਿੰਦੀ ਹੈ ਤੇ ਉਹਨਾਂ ਦੇ ਮਨ ਵਿੱਚ ਸਦਾ ਬਸੰਤ ਰੁੱਤ ਖਿੜੀ ਰਹਿੰਦੀ ਹੈ। ਕਿਸ ਪੂਜ ਚੜਾਵੋ ਲੱਗੋ ਪਾਏ। ਲੋਕ ਬਸੰਤ ਰੁੱਤੇ ਖਿੜੇ ਹੋਏ ਫੁੱਲ ਲੈ ਕੇ ਕਈ ਦੇਵੀ ਦੇਵਤਿਆਂ ਦੀ ਭੇਟਾ ਚੜ੍ਹਾ ਕੇ ਪੂਜਾ ਕਰਦੇ ਹਨ, ਪਰ ਮੈਂ ਤੇਰੇ ਦਾਸਾਂ ਦਾ ਦਾਸ ਬਣ ਕੇ ਤੈਨੂੰ ਸਿਮਰਦਾ ਹਾਂ। ਤੇਥੋਂ ਬਿਨਾਂ ਹੋਰ ਮੈਂ ਤੇਥੋਂ ਬਿਨਾਂ ਮੈਂ ਹੋਰ ਕਿਸ ਦੀ ਪੂਜਾ ਵਾਸਤੇ ਫੁੱਲ ਭੇਟਾ ਕਰਾਂ? ਤੇਥੋਂ ਬਿਨਾਂ ਮੈਂ ਹੋਰ ਕਿਸ ਦੀ ਚਰਨੀ ਲੱਗਾਂ? ਤੇਰੇ ਦਾਸਨ ਦਾਸਾ ਕਹੋ ਰਾਏ। ਹੇ ਪ੍ਰਕਾਸ਼ ਰੂਪ ਪਰਮਾਤਮਾ ਪ੍ਰਭੂ, ਮੈਂ ਤੇਰੇ ਦਾਸਾਂ ਦਾ ਦਾਸ ਬਣ ਕੇ ਤੈਨੂੰ ਸਿਮਰਦਾ ਹਾਂ। ਜਗ ਜੀਵਨ ਜੁਗਤ ਨਾ ਮਿਲੈ ਕਾਏ। ਰਹਾਉ। ਹੇ ਜਗਤ ਦੇ ਜੀਵਨ ਪ੍ਰਭੂ ਪਰਮਾਤਮਾ, ਤੇਰੇ ਮਿਲਾਪ ਦੀ ਜੁਗਤੀ ਤੇਰੇ ਦਾਸਾਂ ਤੋਂ ਬਿਨਾਂ ਕਿਸੇ ਹੋਰ ਥਾਂ ਤੋਂ ਨਹੀਂ ਮਿਲ ਸਕਦੀ। ਰਹਾਉ। ਤੇਰੀ ਮੂਰਤ ਏਕਾ ਬਹੁਤ ਰੂਪ। ਹੇ ਪ੍ਰਭੂ, ਤੇਰੀ ਹਸਤੀ ਇੱਕ ਹੈ, ਪਰ ਤੇਰੇ ਰੂਪ ਅਨੇਕਾਂ ਹਨ। ਕਿਸ ਪੂਜ ਚੜਾਵੋ ਦਿਓ ਧੂਪ। ਤੈਨੂੰ ਛੱਡ ਕੇ ਮੈਂ ਹੋਰ ਕਿਸ ਨੂੰ ਧੂਪ ਦਿਆਂ? ਤੈਨੂੰ ਛੱਡ ਕੇ ਮੈਂ ਹੋਰ ਕਿਸ ਦੀ ਪੂਜਾ ਵਾਸਤੇ ਫੁੱਲ ਆਦਿਕ ਭੇਟਾ ਧਰਾਂ? ਤੇਰਾ ਅੰਤ ਨਾ ਪਾਇਆ ਕਹਾਂ ਪਾਏ। ਹੇ ਪ੍ਰਭੂ ਪਰਮਾਤਮਾ, ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਤੇਰਾ ਦਾਸਨ ਦਾਸਾ ਕਹੋ ਰਾਏ। ਹੇ ਪ੍ਰਕਾਸ਼ ਰੂਪ ਪ੍ਰਭੂ, ਮੈਂ ਤਾਂ ਤੇਰੇ ਦਾਸਾਂ ਦਾ ਦਾਸ ਬਣ ਕੇ ਤੈਨੂੰ ਹੀ ਸਿਮਰਦਾ ਹਾਂ। ਤੇਰੇ 60 ਸੰਬਤ ਸਭ ਤੀਰਥਾ। ਤੇਰੇ 60 ਸਾਲ ਬ੍ਰਹਮਾ ਸ਼ਿਵ ਵਿਸ਼ਨੂੰ ਦੀਆਂ ਬੀਸੀਆਂ ਹਨ ਤੇ ਸਾਰੇ ਤੀਰਥ। ਤੇਰਾ ਸੱਚ ਨਾਮ ਪਰਮੇਸ਼ਰਾ। ਹੇ ਪਰਮੇਸ਼ਰ, ਮੇਰੇ ਵਾਸਤੇ ਤੇਰਾ ਸਦਾ ਸਥਿਰ ਰਹਿਣ ਵਾਲਾ ਨਾਮ ਹੀ ਹੈ ਜੋ ਸਾਰੇ ਤੀਰਥ ਹਨ। ਤੇਰੀ ਗਤ ਅਵਗਤ ਨਹੀਂ ਜਾਣੀਐ। ਤੂੰ ਕਿਹੋ ਜਿਹਾ ਹੈ? ਹੇ ਪਰਮਾਤਮਾ, ਇਹ ਗੱਲ ਸਮਝੀ ਨਹੀਂ ਜਾ ਸਕਦੀ, ਜਾਣੀ ਨਹੀਂ ਜਾ ਸਕਦੀ। ਤੇਰੇ ਗੁਣਾਂ ਦਾ ਕੋਈ ਅੰਤ ਨਹੀਂ ਪਾ ਸਕਦਾ, ਤੂੰ ਕਿੱਡਾ ਵੱਡਾ ਹੈ। ਅਣਜਾਣਤ ਨਾਮ ਵਖਾਣੀਐ। ਇਹ ਸਮਝਣ ਦਾ ਯਤਨ ਕਰਨ ਤੋਂ ਬਿਨਾਂ ਹੀ ਤੇਰੇ ਦਾਸਾਂ ਦਾ ਦਾਸ ਬਣ ਕੇ ਤੇਰਾ ਸਿਰਫ ਨਾਮ ਸਿਮਰਨਾ ਚਾਹੀਦਾ ਹੈ। ਨਾਨਕ ਵਿਚਾਰਾ ਕਿਆ ਕਹੈ। ਨਿਰਾ ਮੈਂ ਨਾਨਕ ਹੀ ਨਹੀਂ ਆਖ ਰਿਹਾ ਕਿ ਤੂੰ ਬੇਅੰਤ ਹੈ, ਗਰੀਬ ਨਾਨਕ ਕੀ ਆਖ ਸਕਦਾ ਹੈ? ਵੇਖੋ ਗੁਰੂ ਪਿਆਰਿਓ, ਦੁਨੀਆ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਆਪ ਨਰਾਇਣ ਕਲਾਂ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਪਰਮਾਤਮਾ ਦਾ ਰੂਪ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਆਪ ਨੂੰ ਵਿਚਾਰਾ, ਗਰੀਬ, ਅਨਾਥ ਕਹਿ ਕੇ ਸੰਬੋਧਨ ਕਰ ਰਹੇ ਹਨ। ਇੰਨੀ ਨਿਮਰਤਾ ਸੀ ਮੇਰੇ ਬਾਬੇ ਨਾਨਕ ਵਿੱਚ।
ਸਭ ਲੋਕ ਸਲਾਹੈ ਏਕ ਸੈ। ਸਾਰਾ ਸੰਸਾਰ ਹੀ ਤੈਨੂੰ ਇੱਕ ਨੂੰ ਸਲਾਹ ਰਿਹਾ ਹੈ ਪਰਮਾਤਮਾ, ਤੇਰੀਆਂ ਸਿਫਤਾਂ ਕਰ ਰਿਹਾ ਹੈ। ਥੇ ਸਿਰ ਨਾਨਕ ਲੋਕਾ ਪਾਵ ਹੈ। ਹੇ ਪ੍ਰਭੂ, ਜਿਹੜੇ ਬੰਦੇ ਤੇਰੀ ਸਿਫਤ ਸਲਾਹ ਕਰਦੇ ਹਨ, ਮੈਂ ਨਾਨਕ ਦਾ ਸਿਰ ਉਹਨਾਂ ਦੇ ਕਦਮਾਂ ਤੇ ਹੈ। ਬਲਿਹਾਰੀ ਜਾਓ ਜੇਤੇ ਤੇਰੇ ਨਾਵ ਹੈ। ਹੇ ਪ੍ਰਭੂ ਪਰਮਾਤਮਾ, ਜਿਤਨੇ ਵੀ ਤੇਰੇ ਨਾਮ ਹਨ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਤੇਰੇ ਇਹ ਬੇਅੰਤ ਨਾਮ, ਤੇਰੇ ਬੇਅੰਤ ਗੁਣਾਂ ਨੂੰ ਵੇਖ ਵੇਖ ਕੇ ਤੇਰੇ ਬੰਦਿਆਂ ਨੇ ਬਣਾਏ ਹਨ। ਬਸੰਤ ਮਹੱਲਾ ਪਹਿਲਾ। ਸੋਇਨੇ ਕਾ ਚੌਕਾ ਕੰਚਨ ਕੁਆਰ। ਜੇ ਕੋਈ ਮਨੁੱਖ ਸੋਨੇ ਦਾ ਚੌਂਕਾ ਤਿਆਰ ਕਰੇ, ਸੋਨੇ ਦੇ ਹੀ ਉਸ ਵਿੱਚ ਭਾਂਡੇ ਵਰਤੇ। ਰੂਪੇ ਕੀਆ ਕਾਰਾ ਬਹੁਤ ਵਿਸਥਾਰ। ਚੌਂਕੇ ਨੂੰ ਸੁੱਚਾ ਰੱਖਣ ਲਈ ਉਹਦੇ ਦੁਆਲੇ ਚਾਂਦੀ ਦੀਆਂ ਲਕੀਰਾਂ ਪਾਏ ਤੇ ਸੱਚ ਵਾਸਤੇ ਇਹੋ ਜਿਹੇ ਹੋਰ ਕਈ ਕੰਮਾਂ ਦਾ ਖਿਲਾਰਾ ਖਿਲਾਰੇ। ਗੰਗਾ ਕਾ ਉਦਕ ਕਰੰਤੇ ਕੀ ਆਗ। ਭੋਜਨ ਤਿਆਰ ਕਰਨ ਲਈ ਜੇ ਉਹ ਗੰਗਾ ਦਾ ਪਵਿੱਤਰ ਜਲ ਲਿਆਵੇ ਤੇ ਅਰਨ ਦੀਆਂ ਲੱਕੜਾਂ ਦੀ ਅੱਗ ਤਿਆਰ ਕਰੇ। ਗਰੜਾ ਖਾਣਾ ਦੁੱਧ ਸਿਉ ਗਾੜ। ਜੇ ਫਿਰ ਉਹ ਦੁੱਧ ਵਿੱਚ ਰਲਾ ਕੇ ਰਿੱਝੇ ਹੋਏ ਚਾਵਲਾਂ ਦਾ ਭੋਜਨ ਕਰੇ। ਰੇ ਮਨ ਲੇਖੈ ਕਬਹੂ ਨਾ ਪਾਏ। ਤਾਂ ਵੀ ਹੇ ਮਨ, ਅਜਿਹੀ ਸੁੱਚ ਦੇ ਕੋਈ ਵੀ ਅਡੰਬਰ ਪ੍ਰਵਾਨ ਨਹੀਂ ਹੁੰਦੇ ਜਦੋਂ ਤੱਕ ਪਰਮਾਤਮਾ ਦਾ ਨਾਮ ਨਹੀਂ ਜਪੀਦਾ। ਜਾਮ ਨਾ ਭੀਜੈ ਸਾਚ ਨਾਇ ਰਹਾਉ। ਇਹ ਉਦੋਂ ਤੱਕ ਪ੍ਰਮਾਣ ਨਹੀਂ ਹੁੰਦੇ ਪਖੰਡ ਕੀਤੇ ਹੋਏ ਅਡੰਬਰ, ਜਿਉਂ ਤੱਕ ਮਨੁੱਖ ਪ੍ਰਭੂ ਦੇ ਸੱਚੇ ਨਾਮ ਵਿੱਚ ਨਹੀਂ ਭਿੱਜਦਾ, ਪ੍ਰੀਤ ਨਹੀਂ ਪਾਉਂਦਾ, ਉਹਦਾ ਕੋਈ ਵੀ ਉਦਮ ਪ੍ਰਭੂ ਨੂੰ ਪਸੰਦ ਨਹੀਂ ਆਉਂਦਾ। ਰਹਾਉ। 10 8 ਲਿਖੇ ਹੋਵੈ ਪਾਸ। ਜੇ ਕਿਸੇ ਪੰਡਤ ਨੇ 18 ਪੁਰਾਣ ਲਿਖ ਕੇ ਕੋਲ ਰੱਖੇ ਹੋਏ ਹੋਣ। ਚਾਰੇ ਵੇਦ ਮੁਖਾਗਰ ਪਾਠ। ਜੇ ਪਾਠ ਵਿੱਚ ਉਹ ਚਾਰੇ ਵੇਦ ਜ਼ਬਾਨੀ ਪੜ੍ਹੇ। ਪੁਰਬੀ ਨਾਵੈ ਵਰਨਾ ਕੀ ਦਾਤ। ਜੇ ਉਹ ਪਵਿੱਤਰ ਮਿਥੇ ਦਿਹਾੜਿਆਂ ਤੇ ਤੀਰਥੀ ਇਸ਼ਨਾਨ ਕਰੇ, ਸ਼ਾਸਤਰਾਂ ਦੀ ਦੱਸੀ ਮਰਿਆਦਾ ਅਨੁਸਾਰ ਵੱਖ-ਵੱਖ ਵਰਨਾਂ ਦੇ ਬੰਦਿਆਂ ਨੂੰ ਦਾਨ ਪੁੰਨ ਕਰੇ। ਵਰਤ ਨੇਮ ਕਰੇ ਦਿਨ ਰਾਤ। ਜੇ ਉਹ ਦਿਨ ਰਾਤ ਵਰਤ ਰੱਖਦਾ ਰਹੇ ਤੇ ਹੋਰ ਨਿਯਮ ਨਿਭਾਉਂਦਾ ਰਹੇ, ਤਾਂ ਵੀ ਪ੍ਰਭੂ ਨੂੰ ਇਹ ਕੋਈ ਉਦਮ ਪਸੰਦ ਨਹੀਂ। ਕਾਜੀ ਮੁੱਲਾ ਹੋਵੈ ਸੇਖ। ਜੇ ਕੋਈ ਬੰਦੇ ਕਾਜੀ ਮੁੱਲਾ ਸ਼ੇਖ ਬਣ ਜਾਣ। ਜੋਗੀ ਜੰਗਮ ਭਗਵੇਂ ਭੇਖ।
ਕੋਈ ਜੋਗੀ ਜੰਗਮ ਬਣ ਕੇ ਭਗਵੇਂ ਕੱਪੜੇ ਪਹਿਨ ਲੈਣ। ਕੋ ਗਿਰਹੀ ਕਰਮਾ ਕੀ ਸੰਦ। ਕੋਈ ਗ੍ਰਹਿਸਤੀ ਬਣ ਕੇ ਪੂਰਾ ਕਰਮਕਾਂਡੀ ਹੋ ਜਾਏ। ਬਿਨ ਬੂਝੇ ਸਭ ਖੜੀਅਸ ਬੰਦ। ਇਹਨਾਂ ਵਿੱਚੋਂ ਹਰੇਕ ਦੋਸ਼ੀਆਂ ਵਾਂਗ ਬੰਨ੍ਹ ਕੇ ਅੱਗੇ ਲਾ ਲਿਆ ਜਾਏਗਾ, ਜਦ ਤੱਕ ਉਹ ਸਿਮਰਨ ਦੀ ਕਦਰ ਨਹੀਂ ਸਮਝਿਆ, ਜਦ ਤੱਕ ਉਹ ਸੱਚੇ ਨਾਮ ਵਿੱਚ ਨਹੀਂ ਪਤੀਜਦਾ। ਜੇਤੇ ਜੀਅ ਲਿਖੀ ਸਿਰ ਕਾਰ। ਅਸਲ ਗੱਲ ਇਹ ਹੈ ਕਿ ਜਿਤਨੇ ਵੀ ਜੀਵ ਹਨ, ਸਭਨਾਂ ਦੇ ਸਿਰ ਉੱਤੇ ਪ੍ਰਭੂ ਦਾ ਇਹੀ ਹੁਕਮ ਰੂਪ ਲੇਖ ਲਿਖਿਆ ਹੋਇਆ ਹੈ। ਕਰਨੀ ਉੱਪਰ ਹੋਵਗ ਸਾਰ, ਕਿ ਹਰੇਕ ਦੀ ਕਾਮਯਾਬੀ ਦਾ ਫੈਸਲਾ ਉਹਦੇ ਕੀਤੇ ਕਰਮਾਂ ਉੱਤੇ ਹੀ ਹੋਵੇਗਾ। ਹੁਕਮ ਕਰੈ ਮੂਰਖ ਗਾਵਾਰ। ਜਿਹੜੇ ਬੰਦੇ ਸੁੱਚੇ ਕਰਮਕਾਂਡ, ਭੇਖ ਆਦਿਕ ਉੱਤੇ ਹੀ ਮਾਣ ਕਰਦੇ ਹਨ, ਉਹ ਵੱਡੇ ਮੂਰਖ ਹਨ। ਨਾਨਕ ਸਾਚੇ ਕੇ ਸਿਫਤ ਭੰਡਾਰ। ਹੇ ਨਾਨਕ, ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀਆਂ ਸਿਫਤਾਂ ਦੇ ਖਜ਼ਾਨੇ ਭਰੇ ਪਏ ਹਨ, ਉਹਨਾਂ ਵਿੱਚ ਜੁੜੋ। ਇਹੀ ਹੈ ਪ੍ਰਵਾਨ ਹੋਣ ਵਾਲੀ ਕਰਨੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਬਸੰਤ ਦੀ ਬਾਣੀ ਵਿੱਚ, ਬਸੰਤ ਰਾਗ ਦੀ ਬਾਣੀ ਵਿੱਚ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਹਨ ਕਿ ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਗਾਤੀ ਲੂਟੈ। ਕਿਉਂਕਿ ਜਿਹੜੇ ਕਰਮ ਧਰਮ ਪਖੰਡ ਹਨ, ਇਹ ਰਸਤੇ ਵਿੱਚ ਜਮਾਂ ਨੇ ਲੁੱਟ ਲੈਣੇ ਹਨ। ਜਿਹੜੀ ਅਸਲੀ ਭਗਤੀ ਹੈ, ਉਹੀ ਨਾਲ ਜਾਣੀ ਹੈ ਤੇ ਉਹ ਅਸੀਂ ਕਰਦੇ ਨਹੀਂ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਹਨ। ਹੁਕਮ ਕਰੈ ਮੂਰਖ ਗਾਵਾਰ, ਨਾਨਕ ਸਾਚੇ ਕੇ ਸਿਫਤ ਭੰਡਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1168 ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1169 ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।